ਇੱਥੇ ਨੰਨਾ ਹੈ, ਸੋ ਇਹ ਖਿਆਲ ਰੱਖਣਾ ਹੈ ਜੀ।
ਪੰਚੇ ਪਾਵਹਿ ਦਰਗਹਿ ਮਾਨ।
ਫਿਰ ਮਹਾਰਾਜ ਕਹਿੰਦੇ ਐਸੇ ਜਿਹੜੇ ਪੰਜ ਜਨ ਹਨ, ਇਹ ਪੰਚੇ ਪਾਵਹਿ, ਇੱਥੇ ਵਿਸਰਾਮ, ਪਾਵਹਿ ਤੇ ਵਿਸਰਾਮ ਹੈ, ਪੰਚੇ ਪਾਵਹਿ, ਇਹ ਨਾਮ ਜਪਣ ਵਾਲੇ ਜਿਹੜੇ ਪੰਜ ਪ੍ਰਧਾਨ ਹਨ, ਇਹ ਪਾਉਂਦੇ ਹਨ। ਕੀ ਪਾਉਂਦੇ ਹਨ? ਕਹਿੰਦੇ ਮਾਨ। ਮਾਨ ਕੀ ਹੈ? ਸਤਿਕਾਰ, ਇੱਜ਼ਤ। ਇਹਨਾਂ ਦਾ ਇੰਨਾ ਸਤਿਕਾਰ ਹੁੰਦਾ, ਮਹਾਰਾਜ ਕਹਿੰਦੇ ਧਰਮ ਰਾਜਾ ਐਸੇ ਚਵਹਿ ਕੀਤੋ ਭਵਨ ਪੁਨੀਤ। ਚਵਹਿ ਨਾਮ ਹੈ ਉਚਾਰਨ ਕਰਨਾ। ਕਹਿੰਦੇ ਜਦੋਂ ਰੱਬ ਦੇ ਦਰ ਤੇ ਜਾਂਦੇ ਨੇ ਤੇ ਧਰਮ ਰਾਜ ਵੀ ਆਪਣਾ ਸਿੰਘਾਸਣ ਛੱਡ ਕੇ ਇਹਨਾਂ ਦੇ ਅੱਗੇ ਹੱਥ ਜੋੜ ਕੇ ਖਲੋ ਜਾਂਦਾ, ਇਹਨਾਂ ਪੰਚਾਂ ਦੇ ਅੱਗੇ, ਕਿ ਮਹਾਰਾਜ ਬੜੀ ਕਿਰਪਾ ਕੀਤੀ ਹੈ, ਮੇਰੇ ਗ੍ਰਹਿ ਵਿਖੇ ਚਰਨ ਪਾਏ, ਮੇਰਾ ਤਾਂ ਇਹ ਜਿਹੜਾ ਘਰ ਹੈ, ਮੇਰੀ ਨਗਰੀ ਹੈ, ਮੇਰਾ ਆਸਣ ਹੈ, ਪਵਿੱਤਰ ਹੀ ਹੋ ਗਿਆ ਹੈ। ਧਰਮ ਰਾਜਾ ਵੀ ਉਹਨਾਂ ਅੱਗੇ ਹੱਥ ਜੋੜ ਕੇ ਖਲੋਂਦਾ ਹੈ। ਇਸ ਲਈ ਮਹਾਰਾਜ ਕਹਿੰਦੇ ਗੁਰਸਿੱਖਾਂ ਕੇ ਮੁਖ ਉਜਲੇ ਮਨਮੁਖ ਥੀਏ ਪਰਾਲੀ। ਪਰਾਲੀ ਦਾ ਰੰਗ ਪੀਲਾ ਹੁੰਦਾ ਹੈ, ਜੋ ਝੋਨੇ ਦੀ ਕਣਕ ਦੀ ਪਰਾਲੀ ਹੈ। ਤਾਂ ਕਹਿੰਦੇ ਜਿਹੜੇ ਮਨਮੁਖ ਨੇ ਉਹਨਾਂ ਦਾ ਰੰਗ ਤਾਂ ਫੱਕ ਹੋ ਜਾਂਦਾ, ਪੀਲਾ, ਪਰਾਲੀ ਵਰਗੇ ਹੋ ਜਾਂਦੇ ਨੇ। ਉਹਨਾਂ ਨੂੰ ਆਪਣੀਆਂ ਕਰਮ ਤੇ ਕਰਤੂਤਾਂ ਦੀ ਜਦੋਂ ਸਜ਼ਾ ਮਿਲਦੀ ਹੈ, ਉਹਨਾਂ ਦਾ ਰੰਗ ਤਾਂ ਪੀਲਾ ਪੈ ਜਾਂਦਾ ਹੈ। ਤੇ ਗੁਰਮੁਖਾਂ ਦੇ ਮੁਖ ਉਜਲੇ ਹੁੰਦੇ ਨੇ, ਸੁਰਖਰੂ ਹੁੰਦੇ ਨੇ, ਸੂਹਾ ਰੰਗ ਹੁੰਦਾ ਹੈ, ਕਿਉਂਕਿ ਉਹਨਾਂ ਦੀ ਕਮਾਈ ਹੈ, ਉਹ ਪ੍ਰਵਾਨ ਹਨ, ਉਹਨਾਂ ਨੇ ਬੰਦਗੀ ਕੀਤੀ ਹੈ। ਤੇ ਇਸ ਲਈ ਮਹਾਰਾਜ ਕਹਿੰਦੇ ਪੰਚੇ ਪਾਵਹਿ, ਇਹ ਪੰਜ ਜਨ ਜਿਹੜੇ ਗੁਰਮੁਖ ਨੇ, ਸ਼ਰਵਣ ਮਨਨ ਨਿਧਿਧਿਆਸਣ ਦੇ ਵਿੱਚ ਜਿਨ੍ਹਾਂ ਦੀ ਪਰਪੱਕਤਾ ਹੈ, ਇਹ ਦਰਗਹਿ ਮਾਨ, ਪਰਮਾਤਮਾ ਦੀ ਦਰਗਾਹ ਵਿੱਚ ਮਾਨ ਇੱਜ਼ਤ ਪਾਉਂਦੇ ਹਨ। ਸੋ ਇਸ ਕਰਕੇ ਹਾਹੇ ਨੂੰ ਸਿਹਾਰੀਆਂ ਜਿਹੜੀਆਂ ਨੇ ਇਹਨਾਂ ਦਾ ਉਚਾਰਨ ਕਰਨਾ ਹੈ, ਕਿਉਂਕਿ ਸਾਡੇ ਪੰਥ ਦੇ ਕੁਝ ਐਸੇ ਵੀ ਵਿਦਵਾਨ, ਨਵੀਨ ਵਿਦਵਾਨ ਜਿਹੜੇ ਨੇ ਸਾਧ ਸੰਗਤ ਜੀ, ਉਹ ਸਿਰਫ ਤੇ ਸਿਰਫ ਜਿਹੜੀ ਗ੍ਰਾਮਰ ਹੈ, ਜਿਹੜਾ ਵਿਆਕਰਣ ਹੈ, ਉਹਨੂੰ ਮੁੱਖ ਰੱਖਦੇ ਨੇ। ਸੋ ਇਸ ਗੱਲ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਗ੍ਰਾਮਰ ਹਰੇਕ ਭਾਸ਼ਾ ਦੇ ਵਿੱਚ ਹੁੰਦਾ ਹੈ ਤੇ ਗ੍ਰਾਮਰ ਦੀ ਬੜੀ ਜ਼ਰੂਰਤ ਹੁੰਦੀ। ਗ੍ਰਾਮਰ ਤੋਂ ਬਿਨਾਂ ਭਾਸ਼ਾ ਜਾਂ ਬਾਣੀ ਜਾਂ ਉਚਾਰਨ, ਬੋਲਚਾਲ ਸ਼ੁੱਧ ਨਹੀਂ ਹੁੰਦੀ ਹੈ। ਤੋ ਸਾਧ ਸੰਗਤ ਜੀ, ਜਿਹੜੀ ਗੁਰਬਾਣੀ ਹੈ ਇਹਦੇ ਵਿੱਚ ਵਿਆਕਰਣ ਤਾਂ ਹੈ, ਠੀਕ ਹੈ, ਕਿਉਂਕਿ ਵਿਆਕਰਣ ਦੀ ਸਹਾਇਤਾ ਅਸੀਂ ਲੈ ਸਕਦੇ ਹਾਂ। ਵਿਆਕਰਣ ਦੀ ਸਹਾਇਤਾ ਦੇ ਨਾਲ ਜਿਵੇਂ ਗਿਆਨੀ ਜੀ ਪਹਿਲਾਂ ਅਰਥ ਕਰ ਰਹੇ ਸੀ, ਜਦੋਂ ਨੰਨੇ ਨੂੰ ਸਿਹਾਰੀ ਲੱਗ ਜਾਏ ਕਿਰਿਆਵਾਚਕ ਬਣ ਜਾਂਦਾ ਮਨ ਨੇ, ਮਨ ਦੇ ਵਿੱਚ। ਸੋ ਗ੍ਰਾਮਰ ਦੀ, ਵਿਆਕਰਣ ਦੀ ਅਸੀਂ ਸਹਾਇਤਾ ਜ਼ਰੂਰ ਲੈਣੀ ਹੈ, ਇਹ ਮਾੜੀ ਚੀਜ਼ ਨਹੀਂ ਹੈ, ਪਰ ਇਹ ਨਹੀਂ ਸਮਝਣਾ ਕਿ ਵਿਆਕਰਣ ਤੋਂ ਬਾਅਦ, ਵਿਆਕਰਣ ਤੋਂ ਬਾਹਰ ਕੋਈ ਸ਼ਬਦ ਦੇ ਅਰਥ ਨਹੀਂ ਹੋ ਸਕਦੇ ਜਾਂ ਬਾਣੀ ਨੂੰ ਵਿਆਕਰਣ ਦੇ ਵਿੱਚ ਹੀ ਅਸੀਂ ਕੈਦ ਕਰ ਸਕਦੇ, ਐਸਾ ਨਹੀਂ ਹੈ। ਕਿਉਂਕਿ ਪਹਿਲਾਂ ਗੁਰਬਾਣੀ ਉਚਾਰਨ ਹੋਈ, ਵਿਆਕਰਣ ਬਾਅਦ ਵਿੱਚ ਬਣਿਆ। ਸੋ ਸਮਾਂ ਵੀ ਕਾਫੀ ਹੋ ਰਿਹਾ, ਮੈਂ ਆਪ ਜੀ ਦੇ ਗਿਆਤ ਹਿੱਤ ਹੀ ਬੇਨਤੀ ਜ਼ਰੂਰ ਕਰ ਦੇਵਾਂ ਇੱਕ ਦੋ ਉਦਾਹਰਣਾਂ ਦੇਵਾਂਗਾ, ਤੁਹਾਡਾ ਇਹ ਵਹਿਮ ਜੇ ਕਿਸੇ ਦੇ ਮਨ ਵਿੱਚ ਹੋਵੇ ਵੀ, ਕਿਉਂਕਿ ਰਿਕਾਰਡਿੰਗ ਵੀ ਚੱਲ ਰਹੀ, ਕੋਈ ਹੋਰ ਵੀ ਸੁਣੇਗਾ ਤੇ ਉਹਦੇ ਮਨ 'ਚ ਸ਼ੰਕਾ ਰਹੇਗਾ, ਨਹੀਂ ਵਿਆਕਰਣ ਗ੍ਰਾਮਰ ਤਾਂ ਜ਼ਰੂਰੀ ਹੈ। ਹੁਣ ਦੇਖੋ ਬਾਣੀ ਗ੍ਰਾਮਰ, ਜਿਹੜੀ ਬਾਣੀ ਦੀ ਗ੍ਰਾਮਰ ਹੈ, ਅਸੀਂ ਗ੍ਰਾਮਰ ਦਾ ਵਿਆਕਰਣ ਦਾ ਸਹਾਰਾ ਲੈਣਾ, ਇਹ ਬਚਨ ਯਾਦ ਰੱਖਣਾ ਕਿ ਬਾਣੀ ਦੇ ਅਰਥ ਸਾਨੂੰ ਸਮਝ ਆ ਜਾਣ, ਪਰ ਇਹ ਨਹੀਂ ਸਮਝਣਾ ਕਿ ਵਿਆਕਰਣ ਤੋਂ ਬਾਅਦ ਅਰਥ ਹੋ ਨਹੀਂ ਸਕਦੇ, ਬਾਣੀ ਵਿਆਕਰਣ ਤੋਂ ਬਾਹਰ ਨਹੀਂ ਹੈ। ਸੋ ਵਿਆਕਰਣ ਕੀ ਹੈ? ਇੱਕ ਨਿਯਮ ਹੈ, ਇੱਕ ਕਾਇਦਾ, ਇੱਕ ਕਾਨੂੰਨ ਹੈ ਕਿ ਇਹਦੇ ਵਿੱਚ ਇਹ ਚੀਜ਼ ਰਹੇਗੀ, ਬਾਹਰ ਨਹੀਂ ਜਾਏਗੀ, ਇਹ ਵਿਆਕਰਣ ਹੈ। ਹੁਣ ਦੇਖੋ ਇੱਕ ਬੜਾ ਸਰਲ ਜਿਹਾ ਬਚਨ ਹੈ, ਆਪ ਜੀ ਹੈਰਾਨ ਹੋਵੋਗੇ। ਮਾਰੂ ਰਾਗ ਅੰਦਰ ਜਦੋਂ ਆਪਾਂ ਬਾਣੀ ਪੜ੍ਹਾਂਗੇ ਤੇ ਉੱਤੇ ਮਹਾਰਾਜ ਸਰਲੇਖ ਲਿਖਦੇ ਨੇ। ਜੋ ਸਰਲੇਖ ਲਿਖਿਆ ਜਾਂਦਾ ਹੈ, ਸਰਲੇਖ ਦੇ ਵਿੱਚ ਲਿਖਿਆ ਜਾਂਦਾ ਹੈ ਕਿ ਇਹ ਕਿਹੜੇ ਗੁਰੂ ਸਾਹਿਬ ਦਾ ਸ਼ਬਦ ਹੈ, ਉਸੇ ਗੁਰੂ ਸਾਹਿਬਾਨ ਦਾ ਉਹ ਸ਼ਬਦ ਹੋਵੇਗਾ। ਫਿਰ ਸਰਲੇਖ ਵਿੱਚ ਲਿਖਿਆ ਜਾਏਗਾ ਇਹਦੇ ਵਿੱਚ ਕਿੰਨੀਆਂ ਪੌੜੀਆਂ, ਉਨੀਆਂ ਪੌੜੀਆਂ ਆਉਂਦੀਆਂ ਨੇ। ਫਿਰ ਸਰਲੇਖ ਵਿੱਚ ਲਿਖਿਆ ਜਾਂਦਾ ਇਹ ਚੌਪਦੇ ਹਨ, ਦੋ ਪਦੇ ਹਨ, ਜਾਂ ਅਸ਼ਟਪਦੀ ਹੈ, ਜਾਂ ਇਹ ਕਾਫੀ ਹੈ, ਜਾਂ ਛੰਤ ਹੈ, ਕੀ ਹੈ, ਉਹੀ ਸ਼ਬਦ ਥੱਲੇ ਆਉਂਦਾ ਹੈ। ਹੁਣ ਮਾਰੂ ਰਾਗ ਅੰਦਰ ਮਹਾਰਾਜ ਲਿਖਦੇ ਨੇ ਮਾਰੂ ਸੋਲਹੇ, ਕਿ ਸੋਲਾਂ ਪਦੇ ਆਉਣਗੇ, ਤੇ ਤੁਸੀਂ ਪੜ੍ਹ ਕੇ ਦੇਖੋ ਕਿਤੇ ਵਿੱਚ ਇੱਕੀ ਵੀ ਆ ਜਾਂਦੇ ਨੇ। ਹੁਣ ਦੇਖੋ, ਹੁਣ ਉੱਥੇ ਵਿਆਕਰਣ ਤਾਂ ਇਹ ਕਹਿੰਦਾ ਕਿ ਸੋਲਾਂ ਹੀ ਆਉਣੇ ਚਾਹੀਦੇ ਨੇ, ਕਿ ਉੱਤੇ ਲਿਖਿਆ ਮਾਰੂ ਸੋਲਹੇ, ਤੇ ਉੱਥੇ ਕਈ ਵਾਰੀ ਉੱਨੀ ਆ ਜਾਂਦੇ ਨੇ, ਕਈ ਵਾਰੀ ਇੱਕੀ ਆ ਜਾਂਦੇ ਨੇ। ਹੁਣ ਕੀ ਕਹਾਂਗੇ ਕਿ ਮਹਾਰਾਜ ਜੀ ਨੂੰ ਚੇਤਾ ਭੁੱਲ ਗਿਆ ਕਿ ਉੱਪਰ ਤਾਂ ਸੋਲਹੇ ਲਿਖਿਆ, ਸੋਲਾਂ ਹੀ ਲਿਖਣੇ ਨੇ, ਥੱਲੇ ਇੱਕੀ ਲਿਖੀ ਜਾਂਦੇ ਨੇ, ਜਾਂ ਫਿਰ ਉਹ ਬਾਕੀ ਦੇ ਜਿਹੜੇ ਸੋਹਲੇ ਹਨ ਉਹ ਕਿਸੇ ਹੋਰ ਨੇ ਲਿਖ ਦਿੱਤੇ ਨੇ, ਜਾਂ ਸਤਿਗੁਰੂ ਜੀ ਨੂੰ ਵਿਆਕਰਣ ਦਾ ਪਤਾ ਨਹੀਂ ਹੋਏਗਾ, ਕੀ ਕਹਾਂਗੇ? ਸੋ ਇੱਥੇ ਇਹੀ ਹੈ ਕਿ ਵਿਆਕਰਣ ਤੋਂ ਬਾਣੀ ਬਾਹਰ ਹੈ, ਸੁਤੰਤਰ ਹੈ। ਉੱਪਰ ਆ ਰਿਹਾ ਅਸ਼ਟਪਦੀਆਂ, ਅੱਠ ਪਦੇ ਹੀ ਆਉਣੇ ਨੇ, ਕਈ ਥਾਈਂ ਨੌ ਵੀ ਆਉਂਦੇ ਹਨ, ਉੱਥੇ ਕੀ ਕਹਾਂਗੇ, ਵਿਆਕਰਣ ਕਿੱਥੇ ਜਾਏਗਾ? ਤੇ ਦੂਸਰਾ ਬਚਨ ਇਹ ਹੈ ਕਿ ਸਤਿਗੁਰਾਂ ਦੀ ਅੰਮ੍ਰਿਤ ਬਾਣੀ ਅੰਦਰ ਅਨੇਕਾਂ ਭਾਸ਼ਾਵਾਂ ਹਨ। ਇਹ ਉਹ ਵਿਆਕਰਣ ਵਾਲੇ ਵੀ ਮੰਨਦੇ ਨੇ ਬਾਣੀ 'ਚ ਬਹੁਤ ਭਾਸ਼ਾਵਾਂ ਹਨ। ਤੇ ਹੁਣ ਇਹ ਤਾਂ ਆਪਾਂ ਮੰਨ ਲਿਆ ਕਿ ਬਹੁਤ ਭਾਸ਼ਾਵਾਂ ਨੇ, ਤੇ ਫਿਰ ਸਾਰੀਆਂ ਭਾਸ਼ਾਵਾਂ ਤੇ ਕੱਲਾ ਪੰਜਾਬੀ ਦਾ ਵਿਆਕਰਣ ਕਿਵੇਂ ਲਾ ਸਕਦੇ ਆ, ਇਹ ਵੀ ਦੱਸੋ ਕਿਵੇਂ ਪੰਜਾਬੀ ਦਾ ਵਿਆਕਰਣ ਲੱਗੇਗਾ? ਹੁਣ ਜਦੋਂ ਸ਼ਬਦ ਪੜ੍ਹਾਂਗੇ, ਯਕ ਅਰਜ਼ ਗੁਫਤਮ ਪੇਸ਼ ਤੋ ਦਰ ਗੋਸ ਕੁਨ ਕਰਤਾਰ, ਹੱਕਾ ਕਬੀਰ ਕਰੀਮ ਤੂੰ ਬੇਆਇਬ ਪਰਵਰਦਗਾਰ, ਤੋਂ ਫਾਰਸੀ ਦੀ ਦਿੱਖ ਹੈ, ਇਹਦੇ ਵਿੱਚ ਹੁਣ ਪੰਜਾਬੀ ਦਾ ਵਿਆਕਰਣ ਕਿਵੇਂ ਲਾਵਾਂਗੇ? ਇਸ ਕਰਕੇ ਉਹ ਕਹਿੰਦੇ ਜੀ ਚੰਗਿਆਈਆਂ ਬੁਰਿਆਈਆਂ, ਇਹਦੀ ਆਪਾਂ ਅੱਗੇ ਵੀ ਵਿਚਾਰ ਕਰਾਂਗੇ। ਤੋ ਪੰਜਾਬੀ ਦੇ ਵਿੱਚ ਇੱਕ ਤੋਂ ਬਹੁ ਵਚਨ ਬਣਾਉਣ ਵਾਸਤੇ ਕੰਨੇ ਉੱਪਰ ਬਿੰਦੀ ਲੱਗਦੀ ਹੈ, ਇਹ ਪੰਜਾਬੀ ਦਾ ਨਿਯਮ ਹੈ ਇਕੱਲਾ। ਤੇ ਜਦੋਂ ਸੰਸਕ੍ਰਿਤ ਵਿੱਚ ਇੱਕ ਤੋਂ ਬਹੁ ਵਚਨ ਬਣਾਉਣਾ ਹੋਵੇ ਉਦੋਂ ਐੜੇ ਨੂੰ ਕੰਨਾ ਜਾਂ ਉੱਤੇ ਬਿੰਦੀ ਨਹੀਂ ਲੱਗੇਗੀ, ਉਦੋਂ ਪਿੱਛੇ ਨੰਨਾ ਸ਼ਬਦ ਲੱਗਦਾ ਹੈ। ਦਸਮ ਪਾਤਸ਼ਾਹ ਜੀ ਦੇ ਬਚਨ ਨੇ ਰਾਜਾਨ ਰਾਜ, ਉਦੋਂ ਨੰਨਾ ਨਿਯਮ ਹੈ ਸੰਸਕ੍ਰਿਤ ਦਾ।
ਸੰਸਕ੍ਰਿਤ ਦਾ ਨੰਨਾ ਲੱਗੇਗਾ, ਬਹੁਵਚਨ ਬਣ ਜਾਏਗਾ। ਪੰਜਾਬੀ ਵਿੱਚ ਕੰਨੇ ਤੇ ਬਿੰਦੀ ਲੱਗੇਗੀ, ਬਹੁਵਚਨ ਬਣ ਜਾਏਗਾ। ਤੇ ਪਾਲੀ ਭਾਸ਼ਾ ਦੇ ਵਿੱਚ ਆ ਮੁਕਤਾ ਆਏਗਾ ਤੇ ਬਹੁਵਚਨ ਬਣੇਗਾ। ਉੱਥੇ ਇਹ ਉਹ ਨਿਯਮ ਹੈ ਜੋ ਸੰਸਕ੍ਰਿਤ ਤੋਂ ਬਾਅਦ ਬਣਿਆ ਹੋਇਆ ਹੈ। ਚੰਗਿਆਈ ਇੱਕ ਵਚਨ ਤੇ ਆ ਬਹੁਵਚਨ ਬਣ ਗਿਆ, ਬਿੰਦੀ ਨਹੀਂ ਲਾਉਣੀ ਉੱਥੇ। ਉਹ ਤਾਂ ਪੰਜਾਬੀ ਦਾ ਵਿਆਕਰਣ ਹੈ, ਉੱਥੇ ਪੰਜਾਬੀ ਦਾ ਉਹ ਸ਼ਬਦ ਹੀ ਨਹੀਂ ਹੈ। ਚੰਗਿਆਈ ਇੱਕ ਵਚਨ ਤੇ ਆ ਬਹੁਵਚਨ, ਚੰਗਿਆਈ ਆ ਬਹੁਵਚਨ ਆਪੇ ਬਣ ਗਿਆ, ਬਿੰਦੀ ਲਾਉਣ ਦੀ ਲੋੜ ਨਹੀਂ ਹੈ। ਸੋ ਇਸ ਕਰਕੇ ਸਾਧ ਸੰਗਤ ਜੀ, ਚੀਜ਼ਾਂ ਦਾ ਆਪਾਂ ਖਿਆਲ ਰੱਖਣਾ ਹੈ। ਸੋ ਸੱਚੇ ਪਾਤਸ਼ਾਹ ਮਹਾਰਾਜ ਕਿਰਪਾ ਕਰਦੇ ਨੇ। ਪੰਚੇ ਪਾਵਹਿ ਦਰਗਹਿ ਮਾਨ, ਇਹ ਪੰਜ ਜਨ ਜਿਹੜੇ ਨੇ ਪ੍ਰਮਾਤਮਾ ਦੀ ਦਰਗਾਹ ਦੇ ਵਿੱਚ ਮਾਨ ਪਾਉਂਦੇ ਨੇ। ਤੋ ਇੱਥੇ ਵਿਆਕਰਣ ਵਾਲੇ ਕਹਿੰਦੇ ਹਾਹੇ ਨੂੰ ਸਿਹਾਰੀ ਨਹੀਂ ਬੋਲਣੀ, ਅਰਥ ਨਹੀਂ ਬਣਦਾ। ਕਿਉਂ ਨਹੀਂ ਬਣਦਾ ਹੈ? ਸੋ ਪਾਵਹਿ, ਹਾਹੇ ਨੂੰ ਸਿਹਾਰੀ ਬੋਲੀ ਜਾਏਗੀ। ਉਹ ਇਸ ਕਰਕੇ ਉਹ ਦਰਗਾਹ ਬੋਲਦੇ ਨੇ, ਦਰਗਾਹ। ਤੋ ਉਹਨਾਂ ਦਾ ਦਰਗਾਹ ਵੀ ਫਿਰ ਸ਼ੁੱਧ ਨਹੀਂ ਹੈ। ਉਹ ਕਹਿੰਦੇ ਫਾਰਸੀ ਦਾ ਲਫ਼ਜ਼ ਹੈ ਦਰਗਾਹ। ਤੇ ਸਾਧ ਸੰਗਤ ਜੀ, ਇਸ ਤਰ੍ਹਾਂ ਦਾ ਸਾਨੂੰ ਹੁਕਮ ਨਹੀਂ। ਜਦੋਂ ਆਪਾਂ ਬਾਣੀ ਪੜ੍ਹਦੇ ਹਾਂ ਨਾ, ਉੱਥੇ ਮਹਾਰਾਜ ਲਿਖਦੇ ਨੇ ਸ਼ੁੱਧ ਕੀਚੇ, ਇਹ ਬਾਣੀ ਸ਼ੁੱਧ ਕੀਤੀ ਕੀਤੀ ਹੋਈ ਹੈ, ਇਹਨੂੰ ਤੂੰ ਸਮਝ ਲੈ, ਜਿੱਥੋਂ ਸਮਝ ਨਹੀਂ ਆਉਂਦੀ ਤੇ ਸਮਝਣ ਦਾ ਯਤਨ ਕਰੀਂ, ਇਹਨੂੰ ਸ਼ੁੱਧ ਕਰਨ ਦੇ ਵਿੱਚ ਨਾ ਲੱਗ ਜਾਈਂ। ਇਸ ਕਰਕੇ ਉਹ ਕਹਿੰਦੇ ਫਾਰਸੀ ਦਾ ਲਫ਼ਜ਼ ਹੈ ਦਰਗਾਹ, ਇਸ ਕਰਕੇ ਹਾਹੇ ਨੂੰ ਸਿਹਾਰੀ ਨਹੀਂ ਕਹਿਣੀ ਹੈ। ਤੇ ਜੇ ਸਾਧ ਸੰਗਤ ਜੀ ਅਸੀਂ ਆਪਣੀ ਮਰਜ਼ੀ ਨਾਲ ਇਹ ਸੋਚ ਲਿਆ ਕਿ ਹਾਹੇ ਨੂੰ ਸਿਹਾਰੀ ਨਹੀਂ ਲਾਉਣੀ ਕਿਉਂਕਿ ਫਾਰਸੀ ਦਾ ਲਫ਼ਜ਼ ਹੈ, ਤੇ ਫਿਰ ਸਾਨੂੰ ਬਹੁਤ ਕੁਝ ਬਦਲਣਾ ਪੈਣਾ ਹੈ। ਗੁਰਬਾਣੀ 'ਚ ਇੱਕ ਸ਼ਬਦ ਆਉਂਦਾ ਪਰਵਦਗਾਰ, ਪਰਵਦਗਾਰ ਛੇ ਲਫ਼ਜ਼ ਨੇ, ਤੇ ਉੱਥੇ ਕੀ ਕਰਾਂਗੇ? ਕਿਉਂਕਿ ਉਹ ਵੀ ਫਾਰਸੀ ਦਾ ਲਫ਼ਜ਼ ਹੈ ਤੇ ਫਾਰਸੀ ਦਾ ਜਿਹੜਾ ਸ਼ੁੱਧ ਲਫ਼ਜ਼ ਹੈ ਉਹ ਹੈ ਪਰਵਰਦਿਗਾਰ, ਇੱਕ ਰਾਰਾ ਉੱਥੇ ਹੈ ਨਹੀਂ, ਹੁਣ ਰਾਰਾ ਉੱਥੇ ਲਾਉਣਾ ਪਏਗਾ ਨਾ ਫਿਰ। ਜੇ ਸਾਡੇ ਵਿੱਚ ਇੰਨੀ ਹਿੰਮਤ ਹੈ ਕਿ ਅਸੀਂ ਦਰਗਾਹ ਸ਼ਬਦ ਦੇ ਹਾਹੇ ਦੀ ਸਿਹਾਰੀ ਕੱਟ ਦੇਣੀ ਹੈ, ਫਿਰ ਉੱਥੇ ਸਾਨੂੰ ਰਾਰਾ ਵੀ ਲਾਉਣਾ ਪਏਗਾ, ਫਿਰ ਤਾਂ ਬਹੁਤ ਕੁਝ ਹੋ ਜਾਏਗਾ। ਇਸ ਕਰਕੇ ਮਹਾਰਾਜ ਜੀ ਨੇ ਸਾਨੂੰ ਕਿਹਾ ਕਿ ਸ਼ੁੱਧ ਹੈ ਬਾਣੀ, ਇਹਦੇ ਉੱਤੇ ਕਲਮ ਨਹੀਂ ਚੁੱਕਣੀ, ਇਹਨੂੰ ਸਮਝ ਲੈ, ਜੇ ਨਹੀਂ ਸਮਝ ਆਉਂਦੀ ਤੇ ਬੇਨਤੀਆਂ ਕਰ, ਮਹਾਰਾਜ ਇਹ ਮੈਨੂੰ ਸਮਝ ਨਹੀਂ ਆ ਰਿਹਾ, ਇਹ ਨਾ ਕਹਿ ਮੈਨੂੰ ਸਮਝ ਆ ਗਿਆ ਇੱਥੇ ਮੈਂ ਠੀਕ ਕਰ ਦੇਵਾਂ, ਐਸਾ ਨਹੀਂ ਹੈ। ਸੋ ਇਸ ਕਰਕੇ ਵਿਆਕਰਣ ਨੂੰ ਕਿਸੇ ਹੱਦ ਤੱਕ ਅਸੀਂ ਵਰਤਣਾ ਹੈ, ਵਿਆਕਰਣ ਦੀ ਅਸੀਂ ਸਹਾਇਤਾ ਲੈਣੀ ਹੈ, ਪਰ ਇਹ ਨਹੀਂ ਸਮਝਣਾ ਕਿ ਜਿਹੜਾ ਸ਼ਬਦ ਜਾਂ ਪੰਕਤੀ ਵਿਆਕਰਣ ਦੇ ਅਧੀਨ ਨਹੀਂ ਹੈ ਉਹਨੂੰ ਮੈਂ ਇਹਦੇ ਅਧੀਨ ਕਰ ਦੇਵਾਂ। ਕੁਝ ਸਾਲ ਪਹਿਲਾਂ ਸਾਡੇ ਧਰਮ 'ਚ ਇੱਕ ਐਸਾ ਵਿਦਵਾਨ ਵੀ ਹੋਇਆ, ਮੈਂ ਨਾਂ ਨਹੀਂ ਲਵਾਂਗਾ, ਉਹਨੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਚਿੱਠੀ ਵੀ ਲਿਖੀ ਹੈ, ਬੇਨਤੀ ਵੀ ਭੇਜੀ ਕਿ ਜੇ ਮੈਨੂੰ ਆਗਿਆ ਹੋਵੇ ਤੇ ਮੈਂ ਸਾਰੀ ਗੁਰਬਾਣੀ ਨੂੰ ਵਿਆਕਰਨ ਦੇ ਮੁਤਾਬਕ ਕਰ ਦੇਵਾਂ, ਕਿਉਂਕਿ ਬਹੁਤ ਸਾਰੀਆਂ ਲਗਾ ਮਾਤਰਾ ਵਿੱਚ ਹੈ ਨਹੀਂ ਤੇ ਬਹੁਤ ਸਾਰੀਆਂ ਲਾਉਣ ਵਾਲੀਆਂ ਨੇ ਤੇ ਬਹੁਤ ਸਾਰੀਆਂ ਲਾਹੁਣ ਵਾਲੀਆਂ ਹਨ। ਉਹਨੇ ਇਹ ਚਿੱਠੀ ਪਾਈ ਸੀ ਉੱਥੇ ਕਿ ਮੈਨੂੰ ਆਗਿਆ ਦਿੱਤੀ ਜਾਵੇ ਪੰਥ ਵੱਲੋਂ ਤੇ ਮੈਂ ਬਾਣੀ ਨੂੰ ਸ਼ੁੱਧ ਕਰ ਦੇਵਾਂ। ਤੇ ਸ਼ੁੱਧ ਕਿਵੇਂ ਕਰਨਾ ਚਾਹੁੰਦਾ ਸੀ? ਵਿਆਕਰਣ ਦੇ ਅਨੁਸਾਰ, ਬਾਣੀ ਵਿਆਕਰਣ ਦੇ ਅਨੁਸਾਰ ਨਹੀਂ ਹੈ। ਸੋ ਇਸ ਕਰਕੇ ਇੱਥੇ ਦਰਗਹਿ ਹਾਹੇ ਨੂੰ ਸਿਹਾਰੀ ਉਚਾਰਨ ਹੋਣੀ ਹੈ। ਪੰਚੇ ਪਾਵਹਿ, ਇੱਥੇ ਵਿਸਰਾਮ ਹੈ। ਦਰਗਹਿ ਮਾਨ ਪ੍ਰਮਾਤਮਾ ਦੇ।